Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ tagline ਲਿਖਣ ਦੇ ਬਾਰੇ ਚਰਚਾ ਕਰਾਂਗੇ। ਆਪਣੀ tagline ਕਿਸ ਤਰੀਕੇ ਨਾਲ ਲਿਖਣੀ ਹੈ, ਅਸੀਂ ਆਪਣੇ ਪ੍ਰੋਡਕਟ ਨੂੰ ਗਾਹਕਾਂ ਤੱਕ ਕਿਵੇਂ ਪਹੁੰਚਾਉਣਾ ਹੈ। ਇੱਕ ਸਭ ਤੋਂ ਵੱਖਰੀ ਸਟੇਟਮੈਂਟ ਬਾਰੇ ਸੋਚੋ ਜਿਸ ਨਾਲ ਤੁਹਾਡੇ ਗਾਹਕ ਜਾਣੂ ਹਨ ਅਤੇ ਇਸ ਦੀ ਵਰਤੋਂ ਆਪਣੇ ਪ੍ਰੋਡਕਟ ਨੂੰ ਡਿਫਾਈਨ, ਡਿਸਕ੍ਰਾਈਬ ਕਰਨ ਲਈ ਕਰੋ। ਸੋ ਪਹਿਲਾਂ ਸਾਨੂੰ ਉਹ ਸਟੇਟਮੈਂਟ ਦੇ ਬਾਰੇ ਸੋਚਣਾ ਪਏਗਾ ਜਿਸ ਨਾਲ ਗਾਹਕ ਪਹਿਲਾਂ ਤੋਂ ਜਾਣਦੇ ਹਨ। ਕੋਈ ਐਸੀ ਪਪੂਲਰ ਸਟੇਟਮੈਂਟ ਜਾਂ ਕੋਈ ਐਸੀ ਪਪੂਲਰ ਲਾਈਨ ਜਿਸ ਜਿਹੜੀ ਕਿ ਲੋਕਾਂ ਦੇ ਵਿੱਚ ਪਬਲਿਕਲੀ ਕਾਫੀ ਮਸ਼ਹੂਰ ਹੋਵੇ। ਸੋ ਉਸ ਲਾਈਨ ਦੀ ਵਰਤੋਂ ਅਸੀਂ ਆਪਣੇ ਪ੍ਰੋਡਕਟ ਨੂੰ ਡਿਫਾਈਨ ਕਰਨ ਵਾਸਤੇ ਜਾਂ ਉਸ ਨੂੰ ਅਸੀਂ ਆਪਣੇ ਪ੍ਰੋਡਕਟ ਦੇ ਨਾਲ ਲਿੰਕ ਕਰਨਾ ਹੈ, ਉਸ ਲਾਈਨ ਨੂੰ ਅਸੀਂ ਯੂਜ਼ ਕਰਨਾ ਹੈ ਆਪਣੇ ਪ੍ਰੋਡਕਟ ਨੂੰ ਡਿਸਕ੍ਰਾਈਬ ਕਰਨ ਦੇ ਲਈ। ਸੋ ਕੋਈ ਵੀ ਕਾਮਨ ਸਟੇਟਮੈਂਟ ਜਾਂ ਕੋਈ ਵੀ ਕਾਮਨ ਡਾਇਲੋਗ ਜਿਹੜਾ ਕਿ ਆਮ ਅਸੀਂ ਪਬਲਿਕ ਵਿੱਚ ਪਪੂਲਰ ਦੇਖਦੇ ਹੋਈਏ ਜਾਂ ਸੁਣਦੇ ਹੋਈਏ, ਤਾਂ ਉਸ ਨੂੰ ਹੀ ਅਸੀਂ ਵਰਤੋਂ ਕਰਨੀ ਹੈ ਆਪਣੇ ਪ੍ਰੋਡਕਟ ਲਈ। ਅਸੀਂ ਦੇਖਣਾ ਹੈ ਕਿ ਉਹ ਕਿਹੜੀ ਐਸੀ ਸਟੇਟਮੈਂਟ ਹੈ ਜਿਹੜੀ ਕਿ ਸਾਡੇ ਪ੍ਰੋਡਕਟ ਦੇ ਨਾਲ ਜੁੜੀ ਹੋਈ ਹੋਵੇ। ਆਪਣੇ ਗਾਹਕਾਂ ਵਿੱਚ ਉਤਸੁਕਤਾ ਪੈਦਾ ਕਰੋ। ਤੁਹਾਡੀ ਯੂ ਐਸ ਪੀ ਇੱਕ ਸਵਾਲ ਵੀ ਹੋ ਸਕਦੀ ਹੈ। ਯੂ ਐਸ ਪੀ ਮਤਲਬ ਯੂਨੀਕ ਸੈਲਿੰਗ ਪੁਆਇੰਟ। ਸੋ ਸਾਡੇ ਯੂਨੀਕ ਸੈਲਿੰਗ ਪੁਆਇੰਟਸ ਜੋ ਹੈ, ਉਹ ਗਾਹਕਾਂ ਵਿੱਚ ਉਤਸੁਕਤਾ ਪੈਦਾ ਕਰਨ ਵਾਲੇ ਹੋਣੇ ਚਾਹੀਦੇ ਹਨ। ਸਾਨੂੰ ਆਪਣੇ ਪ੍ਰੋਡਕਟ ਦੇ ਯੂਨੀਕ ਸੈਲਿੰਗ ਪੁਆਇੰਟਸ ਪਤਾ ਹੋਣੇ ਚਾਹੀਦੇ ਨੇ ਕਿ ਕੀ ਸਾਡੇ ਪ੍ਰੋਡਕਟ ਵਿੱਚ ਖਾਸ ਹੈ, ਔਰ ਇਹ ਯੂਨੀਕ ਸੈਲਿੰਗ ਪੁਆਇੰਟਸ ਐਸੇ ਹੋਣੇ ਚਾਹੀਦੇ ਹਨ ਜਿਸ ਦੇ ਨਾਲ ਗਾਹਕ ਵਿੱਚ ਸਾਡੇ ਪ੍ਰੋਡਕਟ ਦੇ ਪ੍ਰਤੀ ਉਤਸੁਕਤਾ ਪੈਦਾ ਹੋਵੇ। ਇਹ ਇੱਕ ਸਵਾਲ ਦੇ ਰੂਪ ਵਿੱਚ ਵੀ ਹੋ ਸਕਦਾ ਹੈ, ਇੱਕ ਸਵਾਲ ਵੀ ਪੁੱਛਿਆ ਜਾ ਸਕਦਾ ਹੈ ਗਾਹਕਾਂ ਤੋਂ। ਸੋ ਯੂ ਐਸ ਪੀ ਸਾਡੀ ਮਤਲਬ ਗਾਹਕਾਂ ਵਿੱਚ ਉਤਸੁਕਤਾ ਪੈਦਾ ਕਰਨ ਲਈ ਹੋਵੇ। ਇੱਕ ਐਸੀ ਯੂ ਐਸ ਪੀ ਬਣਾਓ ਜੋ ਤੁਹਾਡੇ ਗਾਹਕਾਂ ਨੂੰ ਹਸਾਉਣ, ਪ੍ਰੇਰਿਤ ਕਰਨ ਦੇ ਨਾਲ-ਨਾਲ ਤੁਹਾਡੇ ਪ੍ਰੋਡਕਟ ਸਰਵਿਸ ਵਿੱਚ ਦਿਲਚਸਪੀ ਪੈਦਾ ਕਰੇ। ਸੋ ਯੂਨੀਕ ਸੈਲਿੰਗ ਪੁਆਇੰਟ ਜਾਂ ਯੂ ਐਸ ਪੀ ਬਣਾਉਣ ਲੱਗੇ ਸਾਨੂੰ ਬਹੁਤ ਹੀ ਧਿਆਨ ਦੇਣਾ ਪਵੇਗਾ, ਕਿਉਂਕਿ ਇਹ ਗਾਹਕਾਂ ਨੂੰ ਹਸਾਵੇ, ਉਹਨਾਂ ਦਾ ਧਿਆਨ ਸਾਡੇ ਪ੍ਰੋਡਕਟ ਵੱਲ ਆਕਰਸ਼ਿਤ ਕਰੇ ਅਤੇ ਉਹਨਾਂ ਨੂੰ ਪ੍ਰੇਰਿਤ ਕਰੇ ਕਿ ਉਹ ਸਾਡਾ ਪ੍ਰੋਡਕਟ ਖਰੀਦਣ ਜਾਂ ਸਾਡੀ ਸਰਵਿਸ ਨੂੰ ਲੈਣ। ਸੋ ਉਹਦੇ ਵਿੱਚ ਦਿਲਚਸਪੀ ਪੈਦਾ ਕਰਨ ਲਈ ਹੀ ਅਸੀਂ ਯੂ ਐਸ ਪੀ ਬਣਾਉਣੀ ਹੈ। ਤੁਹਾਡੀ ਯੂ ਐਸ ਪੀ ਗਾਹਕਾਂ ਨੂੰ ਇਹ ਦਿਖਾਵੇ ਕਿ ਉਹ ਕੀ ਮਿਸ ਕਰ ਰਹੇ ਹਨ।
ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ ਜੇ ਸਾਡਾ ਪ੍ਰੋਡਕਟ ਨਹੀਂ ਖਰੀਦ ਰਹੇ ਜਾਂ ਸਾਡੀ ਸਰਵਿਸ ਨਹੀਂ ਲੈ ਰਹੇ ਤਾਂ ਉਹਨਾਂ ਦੇ ਉਹਨਾਂ ਨੂੰ ਕੀ ਕਮੀ ਰਹਿ ਰਹੀ ਹੈ, ਕਿਹੜੀ ਚੀਜ਼ ਹੈ ਜਿਹੜੀ ਉਹ ਮਿਸ ਕਰ ਰਹੇ ਹਨ ਸਾਡੇ ਪ੍ਰੋਡਕਟ ਨੂੰ ਨਾ ਖਰੀਦ ਕੇ ਜਾਂ ਸਾਡੀ ਸਰਵਿਸ ਨੂੰ ਨਾ ਲੈ ਕੇ। ਤੁਹਾਡੀ ਯੂਐਸਪੀ ਤੁਹਾਡੇ ਗਾਹਕਾਂ ਨੂੰ ਤੁਹਾਡੇ ਪ੍ਰੋਡਕਟ ਨਾਲ ਜੋੜ ਸਕੇ। ਸੋ ਯੂਐਸਪੀ ਐਸੀ ਤਿਆਰ ਕਰਨੀ ਹੈ ਜਿਹੜੀ ਕਿ ਗਾਹਕ ਨੂੰ ਸਾਡੇ ਪ੍ਰੋਡਕਟ ਦੇ ਨਾਲ ਜੋੜ ਸਕੇ, ਉਹਨੂੰ ਆਕਰਸ਼ਿਤ ਕਰ ਸਕੇ। ਸੋ ਯੂਨੀਕ ਸੈਲਿੰਗ ਪੁਆਇੰਟ ਬੜੇ ਧਿਆਨ ਦੇ ਨਾਲ ਸੋਚ ਕੇ ਅਸੀਂ ਤਿਆਰ ਕਰਨਾ ਹੈ, ਸਾਡੇ ਗਾਹਕ ਨੂੰ ਆਕਰਸ਼ਿਤ ਵੀ ਕਰੇ, ਸਾਡੇ ਪ੍ਰੋਡਕਟ ਵਿੱਚ ਦਿਲਚਸਪੀ ਵੀ ਪੈਦਾ ਕਰੇ ਅਤੇ ਉਸ ਨੂੰ ਇਹ ਦੱਸੇ ਕਿ ਉਹ ਸਾਡਾ ਪ੍ਰੋਡਕਟ ਜੇ ਨਹੀਂ ਵਰਤ ਰਹੇ ਤਾਂ ਕੀ ਕਮੀ ਰਹਿ ਰਹੀ ਹੈ, ਕੀ ਮਿਸ ਕਰ ਰਹੇ ਹਨ। ਉਦਾਹਰਣ ਦੇ ਤੌਰ ਤੇ ਡੋਮੀਨੋਜ਼ ਦੀ, "We guarantee fresh hot pizza delivered in thirty minutes or less or it is free." ਸੋ ਇਹ ਗਾਹਕ ਨੂੰ ਹੀ ਅਟਰੈਕਟ ਕਰਨ ਲਈ ਹੈ, ਉਹਨਾਂ ਦੀ ਹੀ ਦਿਲਚਸਪੀ ਆਪਣੇ ਵਿੱਚ ਪੈਦਾ ਕਰਨ ਲਈ ਹੈ। ਇਸੇ ਕਰਕੇ ਉਹ ਤੀਹ ਮਿੰਟਸ ਦੇ ਵਿੱਚ ਵਿੱਚ ਗਰਮ ਪੀਜ਼ਾ ਡਿਲੀਵਰ ਕਰਨ ਦੀ ਗਾਰੰਟੀ ਦੇ ਰਹੇ ਹਨ ਇੱਕ ਤਰ੍ਹਾਂ ਨਾਲ। ਸੋ ਇਸੇ ਤਰ੍ਹਾਂ ਸਾਨੂੰ ਵੀ ਆਪਣੇ ਪ੍ਰੋਡਕਟ ਲਈ ਕੋਈ ਐਸੀ ਹੀ ਲਾਈਨ ਜਾਂ ਕੋਈ ਐਸੀ ਹੀ ਸਟੇਟਮੈਂਟ ਸੋਚਣੀ ਪਏਗੀ ਜਿਹੜੀ ਕਿ ਗ੍ਰਾਹਕ ਨੂੰ ਆਕਰਸ਼ਿਤ ਵੀ ਕਰੇ ਔਰ ਉਸ ਨੂੰ ਸਾਡੇ ਪ੍ਰੋਡਕਟ ਦੇ ਨਾਲ ਵੀ ਜੋੜ ਦੇਵੇ। ਧੰਨਵਾਦ।